ਕਈ ਵਾਰ ਬੰਦਾ ਨਾ ਰਿਸ਼ਤਾ ਕਰ ਲੈਂਦਾ ਹੈ, ਰਿਸ਼ਤਾ ਕਰ ਲੈਂਦਾ ਹੈ ਤੇ ਕੁੜੀ ਦੇ ਚੱਕਰ ਹੁੰਦੇ ਕਿਤੇ ਉੱਧਰ। ਮੰਨ ਲਓ ਕੁੜੀ ਕਿਸੇ ਹੋਰ ਨੂੰ ਪਸੰਦ ਕਰਦੀ ਹੈ। ਹੁਣ ਕੁੜੀ ਦੇ ਜਿਹੜੇ ਮਾਂ-ਬਾਪ ਹੁੰਦੇ ਨੇ, ਉਹ ਕਹਿੰਦੇ ਨੇ ਜੇ ਤੇਰਾ ਵਿਆਹ ਤੈਂ ਜੇ ਉੱਥੇ ਨਾ ਕੀਤਾ ਜਿੱਥੇ ਅਸੀਂ ਚਾਹੁੰਦੇ ਹਾਂ, ਫਿਰ ਅਸੀਂ ਤੈਨੂੰ ਆਪਣੇ ਘਰ ਦੇ ਵਿੱਚ ਕਦੇ ਵੜਨ ਨਹੀਂ ਦੇਣਾ ਤੇ ਸਾਡਾ ਮਰਿਆ ਮੂੰਹ ਦੇਖਣਾ। ਉਹ ਕੁੜੀ ਨੂੰ ਕਰ ਦਿੰਦੇ ਜਜ਼ਬਾਤੀ, ਕੁੜੀ ਇੰਨੀ ਜਜ਼ਬਾਤੀ ਹੋ ਜਾਂਦੀ ਹੈ, ਕੁੜੀ ਨੂੰ ਬਲੈਕਮੇਲ ਕਰ ਦਿੱਤਾ ਇੱਕ ਤਾਂ। ਹੁਣ ਕੁੜੀ ਕਹਿੰਦੀ ਹੈ ਵੀ ਇਹ ਜਿੱਥੇ ਵਿਆਹ ਕਰਨਾ ਚਾਹੁੰਦੇ ਨੇ ਉੱਥੇ ਹੀ ਕਰਾ ਲਓ, ਨਹੀਂ ਜੇ ਇਹ ਮਰ ਗਏ ਫਿਰ ਮੇਰੇ ਪੱਲੇ ਰਹਿ ਕੀ ਗਿਆ। ਕਿਉਂਕਿ ਕੁੜੀ ਨੂੰ ਜਜ਼ਬਾਤਾਂ ਦੇ ਤੌਰ ਤੇ ਮਾਂ-ਬਾਪ ਆਪਣੇ ਕੰਟਰੋਲ 'ਚ ਕਰ ਲੈਂਦੇ ਆ, ਜਦ ਕਿ ਕੁੜੀ ਦੇ ਰਿਸ਼ਤੇ ਪਹਿਲੇ ਕਿਤੇ ਉਧਰ ਜੁੜੇ ਹੁੰਦੇ ਆ, ਉਹਦੇ ਸੰਬੰਧ ਕਿਸੇ ਹੋਰ ਨਾਲ ਹੁੰਦੇ ਆ। ਮਾਂ-ਬਾਪ ਧੱਕੇ ਨਾਲ ਕੁੜੀ ਦਾ ਰਿਸ਼ਤਾ ਕਿਤੇ ਉਧਰ ਕਰਾ ਰਹੇ ਹੁੰਦੇ ਆ। ਅੱਜ ਕੱਲ੍ਹ ਤਾਂ ਜਾਤ ਪਾਤ ਦਾ ਵੀ ਬੜਾ ਰੌਲਾ ਚੱਲਦਾ, ਕਹਿੰਦੇ ਉਹ ਫਲਾਣਾ ਬੰਦਾ ਸਾਡੀ ਜਾਤ ਦਾ ਨਹੀਂ, ਅਸੀਂ ਤੇਰਾ ਰਿਸ਼ਤਾ ਉੱਥੇ ਕਰ ਨਹੀਂ ਸਕਦੇ। ਫਲਾਣਾ ਕੁੜੀ ਸਾਡੇ ਜਾਤ ਦੀ ਨਹੀਂ, ਅਸੀਂ ਤੇਰਾ ਰਿਸ਼ਤਾ ਉੱਥੇ ਕਰ ਨਹੀਂ ਸਕਦੇ। ਹੁਣ ਜਦੋਂ ਐਦਾਂ ਦੇ ਰਿਸ਼ਤੇ ਹੋ ਜਾਂਦੇ ਆ, ਹੁਣ ਕੱਲ੍ਹ ਘਰ ਵਾਲੀ ਦੇ ਤਾਂ ਮੰਨ ਲਓ, ਹੁਣ ਕੁੜੀ ਦੇ ਚੱਕਰ ਤਾਂ ਪਹਿਲੇ ਕਿਸੇ ਹੋਰ ਮੁੰਡੇ ਨਾਲ, ਹੁਣ ਤੁਸੀਂ ਉਹਨੂੰ ਆਹ ਕਹੋਗੇ ਭਾਈ ਕਿ ਇਹ ਜਿਹਦੇ ਨਾਲ ਇਹਨੂੰ ਕਰੂੰਗੇ ਉਹਦੇ ਨਾਲ ਰਿਸ਼ਤਾ ਚੱਲੂਗਾ ਜਾਂ ਉਹਦੇ ਨਾਲ ਰਹੂਗੀ, ਇਹਦੇ 'ਚ ਕੀ ਗਰੰਟੀ ਆ? ਉੱਥੇ ਰਿਸ਼ਤੇ ਦੇ ਵਿੱਚ ਕਿੰਨਾ ਕੁ ਵਫਾਦਾਰੀ ਹੋਊਗੀ? ਵਫਾਦਾਰੀ ਤਾਂ ਪਹਿਲੇ ਹੀ ਨਹੀਂ ਹੈਗੀ, ਕੁੜੀ ਨੇ ਤਾਂ ਪਹਿਲੇ ਭੂੰਡ ਆਸ਼ਿਕ ਫਸਾ ਰੱਖਿਆ, ਉਹਦੇ ਨਾਲ ਸੈੱਟ ਹੋਈ ਪਈ ਆ, ਉਹ ਵੈਸੇ ਹੀ ਉਹਦੇ ਨਾਲ ਉਹਨੇ ਜਨਮਾਂ ਜਨਮਾਂ ਦੀਆਂ ਕਸਮਾਂ ਖਾਧੀਆਂ ਹੋਈਆਂ। ਹੁਣ ਜਿਸ ਮੁੰਡੇ ਦੇ ਨਾਲ ਉਹ ਲੜਕੀ ਦੀ ਸ਼ਾਦੀ ਹੋਣੀ ਹੈ, ਹੁਣ ਉਹਨੇ ਅੱਗੇ ਜਾ ਕੇ ਮੁੰਡੇ ਦਾ ਵੀ ਮਰਨ ਹੋ ਜਾਣਾ। ਕਿਉਂਕਿ ਕੋਈ ਵੀ ਲੜਕਾ ਜਦੋਂ ਕਿਸੇ ਘਰ ਵਾਲੀ ਦੀ ਕਿਸੇ ਹੋਰ ਦੇ ਨਾਲ ਸੰਬੰਧ ਹੋਵੇ ਜਾਂ ਕਿਸੇ ਹੋਰ ਨੂੰ ਪਸੰਦ ਕਰਦੀ ਹੋਵੇ, ਉਹ ਪਸੰਦ ਹੀ ਨਹੀਂ ਕਰਦਾ ਹੈਗਾ। ਜਦੋਂ ਕੁੜੀ ਜਾਂ ਮੁੰਡਾ ਜਦੋਂ ਮਿਲਦੇ ਆ ਵਿਆਹ ਕਰਾਉਣ ਤੋਂ ਪਹਿਲਾਂ, ਅਕਸਰ ਇਹ ਗੱਲਾਂ ਹੁੰਦੀਆਂ ਨੇ, ਉਦੋਂ ਹੀ ਕੁੜੀ ਨੂੰ ਵੀ ਇਹ ਚਾਹੀਦਾ ਕਿ ਮੁੰਡਾ ਜੇ ਕਿਸੇ ਹੋਰ ਨੂੰ ਪਸੰਦ ਕਰਦਾ ਜਾਂ ਮਾਂ-ਬਾਪ ਦੇ ਪ੍ਰੈਸ਼ਰ ਕਰਕੇ ਵਿਆਹ ਕਰਾ ਰਿਹਾ, ਤੇ ਸਾਰੀ ਗੱਲ ਕਰ ਲੈਣੀ ਚਾਹੀਦੀ, ਕਿਉਂਕਿ ਬਾਅਦ 'ਚੋਂ ਇਹ ਕੰਮ ਜਿਹੜਾ ਹੈ ਬੜਾ ਪੰਗਾ ਪੈ ਜਾਂਦਾ। ਪੁਲਿਸ ਦੇ ਗੇੜੇ ਨਿਕਲਣ ਲੱਗ ਜਾਂਦੇ ਨੇ, ਪੁਲਿਸ ਆਪਣੇ ਥਾਣਿਆਂ ਦੇ ਵਿੱਚ ਜਾਣ ਵਾਲਾ ਕੰਮ ਹੋ ਜਾਂਦਾ ਹੈ, ਕਚਹਿਰੀਆਂ ਵਿੱਚ ਪੇਸ਼ ਹੋਣੇ ਵਾਲਾ ਕੰਮ ਹੋ ਜਾਂਦਾ ਹੈ। ਕਈ ਵਾਰੀ ਤਾਂ ਕੁੜੀ ਮੁੰਡੇ ਵਾਲਿਆਂ ਨੂੰ ਮਾੜੀ ਮਿਲ ਜਾਂਦੀ, ਕਈ ਵਾਰ ਮੁੰਡਾ ਕਿਸੇ ਕੁੜੀ ਤੇ ਮਾੜਾ ਮਿਲ ਜਾਂਦਾ, ਉੱਥੇ ਰਿਸ਼ਤਾ ਖਰਾਬ ਹੋਣੇ ਵਾਲਾ ਕੰਮ ਹੁੰਦਾ। ਇਸ ਕਰਕੇ ਕੁੜੀ ਦੇ ਮਾਂ-ਬਾਪ ਨੂੰ ਔਰ ਮੁੰਡੇ ਦੇ ਮਾਂ-ਬਾਪ ਨੂੰ ਵੀ ਇਹ ਚਾਹੀਦਾ ਜੇ ਅਸੀਂ ਆਪਣੇ ਮੁੰਡੇ ਦਾ ਕਿਸੇ ਕੁੜੀ ਦੇ ਨਾਲ ਜਾਂ ਕੁੜੀ ਦਾ ਰਿਸ਼ਤਾ ਕਿਸੇ ਮੁੰਡੇ ਨਾਲ ਕਰਨ ਲੱਗੇ ਹਾਂ ਤੇ ਇਹਨਾਂ ਦੀ ਜੋੜੀ ਬਣ ਗਈ ਹੈ, ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਦਿਓ। ਤਾਂ ਕਿਉਂਕਿ ਕਈ ਵਾਰੀ ਕੀ ਹੁੰਦਾ, ਵਿਆਹ ਹੋ ਗਿਆ, ਮੁੰਡਾ ਕੁੜੀ ਦਾ ਵਿਆਹ ਹੋ ਗਿਆ, ਹੁਣ ਕੁੜੀ ਵਿਆਹ ਕਰਾ ਕੇ ਮੁੰਡੇ ਦੇ ਘਰ ਆ ਗਈ, ਉੱਥੇ ਮੁੰਡੇ ਦੇ ਮਾਂ-ਬਾਪ ਇਹ ਉਹਨੂੰ ਕਹਿੰਦੇ ਨੇ, ਜਿਹੜੇ ਆਪਣੀ ਬੱਚੀ ਤੋਂ ਕਦੇ ਕਿਸੇ ਨੇ ਝਾੜੂ ਪੋਚਾ ਨਹੀਂ ਕਰਵਾਇਆ ਹੁੰਦਾ, ਉਹ ਨੂੰਹ ਤੋਂ ਇਹ ਆਸ ਰੱਖਦੇ ਨੇ ਕਿ ਸਾਡੇ ਤੇ ਚਾਰ ਫਲੋਰ ਬਣੇ ਹੋਏ ਨੇ, ਅਸੀਂ ਹਾਂ ਜੁਆਇੰਟ ਫੈਮਿਲੀ, ਤੇ ਸਾਰਿਆਂ ਨੂੰ ਰੋਟੀ ਪਕਾ ਕੇ ਦੇਣੀ ਆ, ਸਾਰਿਆਂ ਦਾ ਧਿਆਨ ਰੱਖਣਾ, ਝਾੜੂ ਪੋਚਾ ਕਰਨਾ ਸਾਰਿਆਂ ਦੇ ਘਰ ਦੇ ਵਿੱਚ। ਤੁਸੀਂ ਨੂੰਹ ਲਿਆਂਦੀ ਹੈ ਕਿ ਨੌਕਰਾਣੀ ਲਿਆਂਦੀ ਹੈ? ਕਈ ਰਿਸ਼ਤੇ ਐਦਾਂ ਦੇ ਵੀ ਨੇ ਸਮਾਜ ਵਿੱਚ। ਉਹ ਕਿਤੇ ਕਿਤੇ ਐਦਾਂ ਹੋਇਆ ਵਾ, ਨੂੰਹ ਚੰਗੀ ਹੈ ਜੀ, ਨੂੰਹ ਚੰਗੀ ਹੈ, ਸੱਸ ਸਹੁਰੇ ਖਰਾਬ ਨੇ, ਮੁੰਡਾ ਆਪਣੇ ਮਾਂ ਪਿਓ ਤੋਂ ਸਿਵਾ ਕਿਸੇ ਦੀ ਮੰਨਦਾ ਹੀ ਨਹੀਂ। ਹੁਣ ਸੱਸ ਸਹੁਰਿਆਂ ਕਰਕੇ ਰਿਸ਼ਤਾ ਖਰਾਬ ਹੋ ਜਾਂਦਾ।
ਕਿਉਂਕਿ ਜਦ ਸੱਸ ਸਹੁਰਾ ਹੈ ਤੇ ਮੁੰਡਾ ਓਬਵੀਅਸਲੀ ਆਪਣੀ ਮਾਂ ਦੀ ਮੰਨਦਾ, ਫਿਰ ਉੱਥੇ ਫਿਰ ਉਹ ਘਰ ਵਾਲੀ ਦੀ ਗੱਲ ਹੀ ਨਹੀਂ ਸੁਣਦਾ ਕੋਈ। ਇਸ ਕਰਕੇ ਜਦੋਂ ਤੁਸੀਂ ਰਿਸ਼ਤਾ ਕਿਸੇ ਲੜਕੀ ਦਾ ਜਾਂ ਲੜਕੀ ਦਾ ਕਿਸੇ ਲੜਕੇ ਨਾਲ ਰਿਸ਼ਤਾ ਤੈਅ ਕਰ ਰਹੇ ਹੋ, ਪਹਿਲੀ ਗੱਲ ਤਾਂ ਲੜਕੀ ਨੂੰ ਵੀ ਚਾਹੀਦਾ ਹੈ ਕਿ ਆਪਣੇ ਘਰਾਂ ਦੀਆਂ ਗੱਲਾਂ ਆਪਣੇ ਮਾਂ-ਬਾਪ ਨੂੰ ਨਾ ਦੱਸੇ, ਆਪਣੀਆਂ ਭੈਣਾਂ ਨੂੰ ਨਾ ਦੱਸੇ। ਦੂਸਰੀ ਗੱਲ ਇਹ ਹੈ ਕਿ ਮੁੰਡੇ ਨੂੰ ਵੀ ਚਾਹੀਦਾ ਹੈ ਕਿ ਆਪਣੀ ਜਿਹੜੀ ਜੇ ਤੇਰੀ ਪ੍ਰੋਬਲਮ ਹੈ, ਤੇਰੀ ਘਰ ਵਾਲੀ ਦੇ ਨਾਲ ਕੋਈ ਤੈਨੂੰ ਦਿੱਕਤ ਪਰੇਸ਼ਾਨੀ ਹੈ, ਉਹਦੇ ਨਾਲ ਬਹਿ ਕੇ ਗੱਲ ਕਰੋ, ਕਿਉਂਕਿ ਪ੍ਰੋਬਲਮਸ ਤਾਂ ਹਰ ਜਗ੍ਹਾ ਹੀ ਨੇ। ਕੋਈ ਵੀ ਇਨਸਾਨ ਹੈ, ਉਹ ਪੂਰਾ ਕਲੀਅਰ ਤਾਂ ਨਹੀਂ ਹੁੰਦਾ ਹੈਗਾ, ਪੂਰਾ ਪਰਫੈਕਟ ਤਾਂ ਨਹੀਂ ਹੁੰਦਾ, ਕੋਈ ਨਾ ਕੋਈ ਕਮੀਆਂ ਹੁੰਦੀਆਂ। ਅੱਜ ਦੇ ਟਾਈਮ ਦੇ ਵਿੱਚ ਇੱਦਾਂ ਦਾ ਦੌਰ ਚੱਲ ਪਿਆ ਵਾ ਕਿ ਬਾਹਰ ਜਾਣ ਦਾ ਜਿਹੜਾ ਚਸਕਾ ਹੈ, ਉਹ ਸਾਡੇ ਵਿੱਚ ਇੰਨਾ ਜ਼ਿਆਦਾ ਭਾਰੂ ਹੋ ਗਿਆ ਹੈ, ਅਸੀਂ ਕੁਛ ਵੀ ਕਰ ਸਕਦੇ ਹਾਂ ਬਾਹਰ ਜਾਣ ਦੇ ਲਈ। ਬਾਹਰ ਆ ਤੋਂ ਪਿੰਡ ਪੰਜਾਬ ਦੀ ਖਬਰ ਹੈ ਇੱਕ, ਕਹਿੰਦੇ ਲੜਕੀ ਨੇ ਕਿਸੇ ਲੜਕੇ ਨਾਲ ਸ਼ਾਦੀ ਕਰ ਲਈ। ਉਹ ਲੜਕੀ ਨੇ ਭੂੰਡ ਆਸ਼ਿਕ ਰੱਖਿਆ ਵਾ ਤਾ ਤੇ ਉਹ ਆਸ਼ਿਕ ਨੂੰ ਮਿਲਦੀ ਗਿਲਦੀ ਰਹਿੰਦੀ ਸੀ। ਜਿਹੜਾ ਉਹਦਾ ਘਰ ਵਾਲਾ ਇੱਕ ਦਿਨ ਉੱਠ ਗਿਆ, ਜਾਗ ਖੁੱਲ੍ਹੀ, ਪਤਾ ਲੱਗਿਆ ਕਿ ਭੂੰਡ ਆਸ਼ਿਕ ਮਿਲਣ ਆਇਆ ਹੋਇਆ। ਤੇ ਜਿੱਦਾਂ ਹੀ ਜਾਗ ਖੁੱਲ੍ਹੀ, ਉਹਦੀ ਘਰ ਵਾਲੀ ਨੇ ਭੂੰਡ ਆਸ਼ਿਕ ਨਾਲ ਦੋਵੇਂ ਇਕੱਠਿਆਂ ਨੇ ਮਿਲ ਕੇ ਆਪਣੇ ਘਰ ਵਾਲਾ ਮਾਰਤਾ। ਹੁਣ ਘਰ ਵਾਲੇ ਦੇ ਕਤਲ ਕਰ ਦਿੱਤਾ ਇਸ ਕਰਕੇ ਕਿ ਕਿਸੇ ਨੂੰ ਸਾਡੀ ਭੇਤ ਦਾ ਪਤਾ ਨਾ ਲੱਗੇ ਕਿ ਮੈਂ ਕਿਸੇ ਹੋਰ ਦੇ ਨਾਲ ਆ, ਕਿਸੇ ਹੋਰ ਨਾਲ ਮੇਰੇ ਸੰਬੰਧ ਹੈ। ਜੇ ਤੁਹਾਡੇ ਕਿਸੇ ਹੋਰ ਦੇ ਨਾਲ ਸੰਬੰਧ ਹੈ, ਮੰਨ ਲਓ ਇੱਦਾਂ ਦਾ ਕਿਤੇ ਵੀ ਰਿਸ਼ਤਾ ਹੈ, ਚਾਹੇ ਕੁੜੀ ਹੈ ਚਾਹੇ ਮੁੰਡਾ, I am not talking about girls, I am talking about boys, ਕਿਉਂਕਿ ਹਰ ਜਗ੍ਹਾ ਇੱਦਾਂ ਦੇ ਰਿਸ਼ਤੇ ਹੁੰਦੇ ਨੇ ਅੱਜ ਦੇ ਟਾਈਮ 'ਚ। ਜ਼ਰੂਰੀ ਤਾਂ ਨਹੀਂ ਹੁੰਦਾ ਕਿ ਲੜਕੀ ਵਫਾਦਾਰ ਹੋਵੇ, ਮੁੰਡਾ ਬੇਈਮਾਨ ਹੋਵੇ। ਜ਼ਰੂਰੀ ਵੀ ਨਹੀਂ ਹੈ ਕਿ ਮੁੰਡਾ ਬੇਈਮਾਨ ਹੈ, ਲੜਕੀ ਵਫਾਦਾਰ ਹੋਵੇ, ਕਿਉਂਕਿ ਹਰ ਜਗ੍ਹਾ ਹੀ ਦੋਵੇਂ ਸਿਸਟਮ ਅਨਬੈਲੈਂਸ ਹੋਏ ਪਏ ਨੇ, ਦੋਵੇਂ ਚੀਜ਼ਾਂ। ਇਸ ਕਰਕੇ ਆਪਣੇ ਰਿਸ਼ਤੇ ਨੂੰ ਜੇ ਤੁਸੀਂ ਚਾਹੁੰਦੇ ਹੋ ਕਿ ਮੈਚੁਰਿਟੀ ਬਣਾ ਕੇ ਰੱਖਣੀ ਹੈ, ਵਿਆਹ ਤੋਂ ਪਹਿਲਾਂ ਪਹਿਲੀ ਗੱਲ ਤਾਂ ਲੜਕਾ ਲੜਕੀ, ਲੜਕੀ ਔਰ ਲੜਕੇ ਦਾ ਕਲੀਅਰ ਹੋ ਜਾਣਾ ਚਾਹੀਦਾ ਕਿ ਭਾਈ ਮੇਰਾ ਤਾਂ ਹੈਗਾ ਕਿਤੇ ਚੱਕਰ, ਸਿੱਧੀ ਗੱਲ ਹੈ, ਮੇਰੇ ਹੈਗੇ ਨੇ ਕਿਤੇ, ਮੇਰੇ ਇੰਨੇ ਫਿਜ਼ੀਕਲ ਰਿਲੇਸ਼ਨ ਬਣੇ ਹੋਏ ਨੇ, ਮੇਰੇ ਇੰਨੇ ਨਾਲ ਮੇਰੀ ਯਾਰੀ ਸੀ। ਕਿਉਂਕਿ ਕਈ ਵਾਰੀ ਕੀ ਹੁੰਦਾ, ਕੁੜੀ ਜਦੋਂ ਗੱਲ ਕਰਦੇ ਹਾਂ ਅਸੀਂ, ਗੱਲ ਕਰਦੇ ਹਾਂ, ਮੰਨ ਲਓ ਲੜਕਾ ਲੜਕੀ ਨੂੰ ਦੇਖਣ ਗਿਆ, ਗੱਲ ਕਰਦੇ ਉਦੋਂ ਲੜਕੀ ਨਹੀਂ ਦੱਸਦੇ, ਉਦੋਂ ਲੜਕੀ ਦੀ ਸ਼ਕਲ ਦੇਖ ਕੇ ਕਹਿਣ ਲੱਗ ਪੈਂਦੇ ਹਾਂ ਅਸੀਂ, ਹਾਂ ਬੜੀ ਸੋਹਣੀ ਹੈ ਜੀ, ਕੋਹੇਨੂਰ ਵਰਗੀ ਹੈ, ਸਾਡੇ ਘਰ ਤਾਂ ਮੈਂ ਕਹਿੰਦਾ ਸਾਡੇ ਘਰ ਤਾਂ ਕੋਹੇਨੂਰ ਦੀ ਬਹੂ ਤੁਰਦੀ ਫਿਰਦੀ ਰਹੂਗੀ, ਲੋਕਾਂ ਨੇ ਦੇਖ ਦੇਖ ਕੇ ਮੱਚਣਾ। ਹੁਣ ਇਹ ਨਹੀਂ ਪਤਾ ਹੁੰਦਾ ਕੋਹੇਨੂਰ ਵਾਲੀ ਨੇ ਕਿੰਨੇ ਫਸਾਏ ਹੁੰਦੇ ਨੇ, ਜਿਹੜਾ ਤੇਰਾ ਕੋਹੇਨੂਰ ਵਾਲਾ ਮੁੰਡਾ ਹੈ, ਉਹਨੇ ਅੱਗੇ ਕਿੰਨੀਆਂ ਸੈੱਟ ਕਰੀਆਂ ਹੁੰਦੀਆਂ। ਕਿਉਂਕਿ ਰਿਸ਼ਤਾ ਦੋਏ ਬੇਈਮਾਨੀ ਚਾਹੇ ਦੋਏ ਪਾਸੇ ਰਹੂਗੀ ਤਾਂ ਰਿਸ਼ਤਾ ਕਦੇ ਨਹੀਂ ਬਣ ਸਕਦਾ। ਰਿਸ਼ਤਾ ਹਮੇਸ਼ਾ ਉਦੋਂ ਬਣਦਾ ਜਦੋਂ ਦੋਏ ਪਾਸੋਂ ਵਫਾਦਾਰੀ ਹੋਵੇ। ਜਿੱਥੋਂ ਤੁਹਾਨੂੰ ਇੱਕ ਬੰਦਾ ਵਫਾਦਾਰੀ ਦੀ ਆਸ ਰੱਖੇ ਜਾਂ ਇੱਕ ਬੰਦਾ ਵਫਾਦਾਰੀਆਂ ਨਿਭਾ ਰਿਹਾ, ਦੂਜਾ ਬੇਈਮਾਨੀ ਕਰ ਰਿਹਾ, ਦੂਜਾ ਕਹਿੰਦਾ ਚੱਲਣ ਦਿਓ ਜਿੱਦਾਂ ਚੱਲਦਾ, ਕੰਜਰਪੁਣਾ ਕਰਕੇ, ਉੱਥੇ ਰਿਸ਼ਤਾ ਨਹੀਂ ਚੱਲਦਾ ਹੁੰਦਾ, ਉਹਨਾਂ ਰਿਸ਼ਤਾ ਕਦੇ ਟਿਕਦਾ। ਸਾਡੇ ਪੰਜਾਬ ਦੇ ਵਿੱਚ ਵੀ ਜ਼ਿਆਦਾਤਰ ਜਿਹੜਾ ਆਈਲੈਟਸ ਕਰਕੇ ਕੁੜੀ ਉਹ ਲੱਭਦੇ ਆ ਪੈਸਿਆਂ ਵਾਲੀ, ਉਹਦੇ ਉੱਤੇ ਪੈਸਾ ਲਾ ਕੇ ਅਸੀਂ ਬਾਹਰ ਨੂੰ ਭੇਜਦੇ ਹਾਂ, ਫਿਰ ਕੁੜੀ ਉੱਥੇ ਜਾ ਕੇ ਮੁੱਕਰ ਜਾਂਦੀ ਆ, ਫਿਰ ਜਿਹੜੇ ਪੈਸੇ ਮੁੰਡੇ ਵਾਲਿਆਂ ਨੇ ਲਾਏ ਹੁੰਦੇ, ਵਿਆਹ ਕੀਤਾ ਹੁੰਦਾ, ਉਹ ਸਾਰਾ ਧਰਿਆ ਦਾ ਧਰਿਆ ਰਹਿ ਜਾਂਦਾ। ਫਿਰ ਮੁੰਡਾ ਆਖਰੀ ਦੇ ਵਿੱਚ ਪਤਾ ਲੱਗਿਆ ਉਹਨੇ ਫਾਹਾ ਲੈ ਲਿਆ, ਉਹਨੇ ਖੁਦਕੁਸ਼ੀ ਕਰ ਲਈ, ਉਹਨੇ ਸੁਸਾਈਡ ਕਰ ਲਿਆ। ਫਿਰ ਇੱਦਾਂ ਦੀਆਂ ਹੀ ਗੱਲਾਂ ਬਣਦੀਆਂ ਜਦੋਂ ਕੁੜੀ ਕੈਨੇਡਾ ਜਾ ਕੇ ਮੁੱਕਰ ਜਾਂਦੀ ਹੈ। ਪਹਿਲੀ ਗੱਲ ਹੈ, ਤੁਸੀਂ ਇੰਨਾ ਪੈਸਾ ਕਿਸੇ ਇਹੋ ਜਿਹੇ ਇਨਸਾਨ 'ਤੇ ਖਰਚ ਰਹੇ ਹੋ ਜਿਹਦੇ 'ਤੇ ਤੁਹਾਨੂੰ ਪੱਕਾ ਯਕੀਨ ਵੀ ਨਹੀਂ ਹੈ, ਨਾ ਤੁਸੀਂ ਉਹਨੂੰ ਜਾਣਦੇ ਹੋ। ਸਿਰਫ ਵਿਆਹ ਕਰਾ ਲੈਂਦੇ ਹੋ, ਵਿਆਹ ਕਰਾ ਕੇ ਤੁਸੀਂ ਉਹਨੂੰ ਬਾਹਰ ਤੋਰ ਦਿੰਦੇ ਹੋ ਕਿਉਂਕਿ ਉਹਦੇ ਬੈਂਡ ਆਏ ਹੋਏ ਨੇ ਕੁੜੀ ਦੇ, ਸਿਰਫ ਬੈਂਡਾਂ ਕਰਕੇ।
ਉਹ ਫਿਰ ਤੁਹਾਡੇ ਜਿਹੜੇ ਪੈਸੇ ਲੱਗੇ ਹੁੰਦੇ ਨੇ, ਉਹ ਉੱਥੇ ਵਿਆਹ ਕਰਾ ਕੇ ਬਾਹਰ ਤਾਂ ਚਲੇ ਜਾਂਦੀ ਹੈ। ਜਦੋਂ ਬਾਹਰ ਚਲੇ ਜਾਂਦੀ, ਉੱਥੇ ਉਹ ਕਿਸੇ ਹੋਰ ਨਾਲ ਹੀ ਘੁੰਮੀ ਫਿਰੀ ਜਾਂਦੀ ਹੈ ਤੇ ਤੁਸੀਂ ਆਸ ਰੱਖਦੇ ਹੋ ਕਿ ਮੈਨੂੰ ਇੰਨਾ ਟਾਈਮ ਹੋ ਗਿਆ, ਇੰਨੇ ਮਹੀਨੇ ਹੋ ਗਏ, ਇੰਨੇ ਸਾਲ ਹੋ ਗਏ, ਹਜੇ ਤੱਕ ਬੁਲਾਇਆ ਹੀ ਨਹੀਂ, ਜਦ ਕਿ ਪੈਸਾ ਤਾਂ ਅਸੀਂ ਖਰਚਿਆ, ਇਹਨੂੰ ਬਾਹਰ ਤਾਂ ਅਸੀਂ ਤੋਰਿਆ। ਭਾਈ, ਜਦੋਂ ਤੁਹਾਡੇ ਵਿੱਚ ਕੋਈ ਸਕਿੱਲ ਹੈਗੀ ਹੈ, ਗੁਣ ਹੈਗੇ, ਤੁਸੀਂ ਛੋਟਾ ਮੋਟਾ ਕੰਮ ਇੱਥੇ ਕਰ ਲਓ ਆਪਣਾ। ਜਿਹੜੇ ਅਸੀਂ ਪਹਿਲਾਂ ਤਾਂ ਕਹਿੰਦੇ ਸਾਡੀ ਜ਼ਮੀਨ ਸਾਡੀ ਮਾਂ ਹੈ, ਫਿਰ ਅਸੀਂ ਆਪਣੀ ਮਾਂ ਨੂੰ ਵੇਚ ਕੇ ਬਾਹਰ ਚਲੇ ਜਾਂਦੇ ਹਾਂ। ਜਦੋਂ ਜ਼ਮੀਨ ਸਾਡੀ ਮਾਂ ਹੁੰਦੀ ਹੈ, ਫਿਰ ਆਪਣੀ ਮਾਂ ਨੂੰ ਵੇਚ ਕੇ, ਮਾਂ ਨੂੰ ਵੇਚਣ ਦਾ ਜੋਸ਼ ਕਿੱਥੋਂ ਤੇ ਆ ਜਾਂਦਾ, ਦਮ ਕਿੱਦਾਂ ਪੈ ਜਾਂਦਾ? ਪਹਿਲੀ ਗੱਲ ਤਾਂ ਇਹ ਹੈ। ਇਸ ਕਰਕੇ ਦੋਸਤੋ, ਕਹਿੰਦੇ ਹੁੰਦੇ ਵੱਡੇ ਕੰਮ ਦੇ ਨੌਕਰ ਬਣਨ ਨਾਲੋਂ ਛੋਟੇ ਕੰਮ ਦੇ ਮਾਲਕ ਬਣ ਜਾਓ। ਘੱਟ ਖਾ ਲਓਗੇ, ਇੱਜ਼ਤ ਦੀ ਖਾ ਲਓਗੇ, ਵੱਧ ਖਾ ਬਣਾ, ਉਹਦੇ ਚੋਂ ਪੈਸਾ ਵੀ ਵੱਧ ਬਣਨ ਲੱਗ ਜਾਂਦਾ ਹੈ, ਕੋਈ ਚੱਕਰ ਨਹੀਂ। ਹੌਲੀ ਹੌਲੀ ਬੰਦਾ ਛੋਟੇ ਕੰਮ ਨੂੰ ਹੱਥ ਪਾਉਂਦਾ, ਵੱਧ ਜਾਂਦਾ ਹੈ। ਆਪਣਾ ਕੰਮ ਇੱਥੇ ਕੋਈ ਸਟਾਰਟ ਕਰੋ, ਪਰ ਇਸ 'ਚ ਮੈਂ ਇਹ ਨਹੀਂ ਕਹਿੰਦਾ ਬਾਹਰ ਜਾਓ ਹੀ ਨਾ। ਜੇ ਤੁਹਾਡੇ ਵਿੱਚ ਕੋਈ ਟੈਲੈਂਟ ਹੈ, ਕੋਈ ਸਕਿੱਲ ਹੈ, ਤੁਸੀਂ ਖੁਦ ਦੇ ਦਮ ਤੇ ਜੇ ਬਾਹਰ ਜਾ ਰਹੇ ਹੋ ਫਿਰ ਤਾਂ ਠੀਕ ਹੈ, ਪਰ ਤੁਸੀਂ ਕਿਸੇ ਦੂਏ ਦੇ ਆਸ ਤੇ ਬਾਹਰ ਜਾ ਰਹੇ ਹੋ, ਫਿਰ ਕੀ ਗਰੰਟੀ ਹੈ ਕਿ ਉਹਨੇ ਤੁਹਾਨੂੰ ਬਾਹਰ ਬੁਲਾਉਣਾ ਵੀ ਹੈ ਕਿ ਨਹੀਂ ਬੁਲਾਉਣਾ? ਕੀ ਗਰੰਟੀ ਹੈ ਕਿ ਤੁਹਾਡੇ ਲਾਏ ਹੋਏ ਪੈਸੇ ਦੇ ਨਾਲ ਤੁਸੀਂ ਵੀ ਬਾਹਰ ਜਾ ਸਕੋਗੇ? ਉਹਨੇ ਤੁਹਾਨੂੰ ਇਨਵਾਈਟ ਕਰਨਾ, ਸਪਾਂਸਰ ਭੇਜਣਾ ਕਿ ਨਹੀਂ ਭੇਜਣਾ? ਸੋ ਮੇਰੇ ਕਹਿਣ ਦੀ ਗੱਲ ਇਹ ਹੈ, ਜਿਹੜੇ ਇੱਦਾਂ ਦੇ ਪੁੱਠੇ ਕੰਮ ਹੁੰਦੇ ਨੇ ਨਾ, ਇਸ ਕਰਕੇ ਹੁੰਦੇ ਨੇ। ਮੇਨ ਗੱਲ ਇਹ ਹੈ, ਵਿਆਹ ਤੋਂ ਪਹਿਲਾਂ ਲੜਕੀ ਨਾਲ ਪੂਰੀ ਗੱਲਬਾਤ ਕਰ ਲੈਣੀ ਚਾਹੀਦੀ ਹੈ, ਸੰਤੁਸ਼ਟੀ ਹੋ ਜਾਣੀ ਚਾਹੀਦੀ ਹੈ। ਕੁੜੀ ਵਾਲਿਆਂ ਨੂੰ ਵੀ ਚਾਹੀਦਾ ਕਿ ਮੁੰਡਾ ਮਾੜਾ ਨਾ ਹੋਵੇ। ਇੱਦਾਂ ਹੀ ਕਹਿੰਦੇ ਹੁੰਦੇ ਨਾ, ਜਦੋਂ ਅਸੀਂ ਆਇਲਸ ਕਰਕੇ ਬਾਹਰ ਜਾਂਦੇ ਹਾਂ ਜਾਂ ਕੁੜੀ 'ਤੇ ਪੈਸਾ ਲਾ ਕੇ ਉਹਨੂੰ ਬਾਹਰ ਭੇਜਦੇ ਹਾਂ, ਫਿਰ ਇਹ ਅਸੀਂ ਆਸ ਰੱਖਦੇ ਹਾਂ ਕਿ ਉਹ ਵੀ ਸਾਨੂੰ ਬੁਲਾਊਗੀ। ਇਹ ਨਾ ਆਸ ਰੱਖੋ ਉਹਨੇ ਤੁਹਾਨੂੰ ਬੁਲਾਉਣਾ ਹੈ। ਅੱਜ ਦਾ ਟਾਈਮ ਇੰਨਾ ਜ਼ਿਆਦਾ ਮਾੜਾ ਚੱਲ ਪਿਆ ਵਾ, ਪੈਸਾ ਹਰ ਬੰਦਾ ਜਿਹੜਾ ਜਦੋਂ ਆਉਂਦਾ ਉਹਨੂੰ ਚੰਗਾ ਲੱਗਦਾ, ਪੈਸਾ ਕਿਸੇ ਕੋਲ ਵੀ ਹੋਵੇ। ਜਦੋਂ ਪੈਸਾ ਕਿਸੇ ਕੋਲ ਜਾਂਦਾ ਉਹਨੂੰ ਮਾੜਾ ਨਹੀਂ ਲੱਗਦਾ ਪੈਸਾ ਆਉਂਦਾ, ਪਰ ਜਿਹਦਾ ਪੈਸਾ ਜਾ ਰਿਹਾ ਹੁੰਦਾ ਉਹਦਾ ਦਿਲ ਦੁਖਦਾ ਹੁੰਦਾ, ਕਹਿੰਦਾ ਯਾਰ ਇੰਨੇ ਪੈਸੇ ਲਾ ਦਿੱਤੇ, ਕੰਮ ਵੀ ਨਹੀਂ ਬਣਿਆ ਕੋਈ। ਤੁਸੀਂ ਜਿਹੜੇ ਪੈਸੇ, ਇੰਨੇ ਪੈਸੇ ਲੱਖਾਂ ਰੁਪਏ ਖਰਚਣੇ ਆ ਕਿਸੇ ਹੋਰ 'ਤੇ, ਆਪਣੇ 'ਤੇ ਛੋਟੇ ਮੋਟੇ ਲੱਖ ਰੁਪਈਆ ਲਾ ਕੇ, 1.5 ਲੱਖ ਲਾ ਕੇ ਕੰਮ ਕੋਈ ਛੋਟਾ ਮੋਟਾ ਸਟਾਰਟ ਕਰ ਲਓ, ਉਹੀ ਕੰਮ ਵੱਧ ਜਾਣਾ, ਨਾਲੇ ਆਪਣੇ ਛੋਟੇ ਕੰਮ ਦੇ ਤੁਸੀਂ ਵੱਡੇ ਮਾਲਕ ਬਣੋਗੇ। ਕਿਸੇ ਵੱਡੇ ਕੰਮ ਦੇ ਨੌਕਰ ਬਣਨ ਨਾਲੋਂ ਤਾਂ ਚੰਗਾ ਹੈ। ਸੋ ਦੋਸਤੋ, ਮੇਰੀ ਇਹੀ ਗੱਲ ਹੈ, ਫੁਕਰਾਪਣੀ ਨੂੰ ਛੱਡ ਕੇ ਇੱਕ ਐਸੀ ਜ਼ਿੰਦਗੀ ਨੂੰ ਅਸੀਂ ਅਪਣਾਈਏ ਜਿਹਦੇ ਵਿੱਚ ਸੱਚ ਹੋਵੇ ਤੇ ਉਹਦੇ ਵਿੱਚ ਕੁਆਲਿਟੀ ਹੋਵੇ। ਅਗਲਾ ਦੇਖ ਕੇ ਇਹ ਕਹੇ ਕਿ ਹਾਂ ਯਾਰ ਬੰਦਾ ਹੈ ਕੋਈ, ਇਹਦੇ ਕੰਮ ਦੇ ਵਿੱਚ ਦਮ ਹੈ। ਹੁਣ ਅਸੀਂ ਕੰਮ ਹੀ ਇੱਦਾਂ ਦੇ ਕਰਦੇ ਨੇ, ਸਾਡੇ ਰਿਸ਼ਤੇ ਵੀ ਉੱਦਾਂ ਦੇ ਨੇ। ਰਿਸ਼ਤੇ ਪਹਿਲੀ ਗੱਲ ਅਸੀਂ ਬਣਾ ਵੀ ਉੱਦਾਂ ਦੇ ਲੈਂਦੇ ਨੇ ਸਵਾਰਥ ਕਰਕੇ, ਕਿਉਂਕਿ ਸਾਡੇ ਅੰਦਰ ਕੋਈ ਗੁਣ ਹੁੰਦਾ ਨਹੀਂ ਹੈਗਾ। ਕੁੜੀ ਦੇ ਬੈਂਡ ਆਏ ਹੁੰਦੇ ਨੇ, ਉਹਦੇ 'ਤੇ ਪੈਸੇ ਲਾ ਕੇ ਉਹਨੂੰ ਭੇਜ ਦਿੰਦੇ, ਬਾਹਰ ਜਾ ਕੇ ਮੁੱਕਰ ਜਾਂਦੀ ਹੈ, ਬਾਹਰ ਜਾ ਕੇ ਕਿਸੇ ਹੋਰ ਨਾਲ ਹੀ ਤੁਰੀ ਫਿਰਦੀ ਹੈ। ਅਸੀਂ ਕਹਿੰਦੇ ਸਾਨੂੰ ਪਤਾ ਨਹੀਂ ਉਹਨੇ ਖੋਰੀ ਨੇ ਕਦੋਂ ਬੁਲਾਉਣਾ। ਫਿਰ ਅਸੀਂ ਇਸੇ ਆਸ 'ਤੇ ਜਦੋਂ ਅਗਲੀ ਫੋਨ ਕਰਕੇ ਅਗਲਾ ਫੋਨ ਵੀ ਬੰਦ ਕਰ ਲੈਂਦੀ ਹੈ, ਅਗਲੀ ਇਹ ਕਹਿ ਦਿੰਦੀ ਹੈ ਹੁਣ ਨਹੀਂ, ਤੂੰ ਕੌਣ ਮੈਂ ਕੌਣ, ਅਗਲੀ ਬਾਹਰ ਜਾ ਕੇ ਵੈਸੇ ਹੀ ਮੁੱਕਰ ਜਾਂਦੀ ਹੈ। ਫਿਰ ਸਾਡੇ ਹਿਰਦੇ ਵੀ ਬਲੂੰਦੜੇ ਜਾਂਦੇ, ਪੈਸਾ ਵੀ ਅਸੀਂ ਖਰਾਬ ਕਰ ਲੈਂਦੇ ਹਾਂ। ਸੋ ਇੰਨਾ ਪੈਸਾ ਕਿਸੇ ਹੋਰ 'ਤੇ ਲਾਉਣ ਨਾਲੋਂ ਲੱਖ, 1.5 ਲੱਖ, 2 ਲੱਖ ਲਾ ਕੇ ਆਪਣਾ ਕੰਮ ਚਲਾ ਲਓ, ਕੋਈ ਛੋਟਾ ਮੋਟਾ ਕੰਮ ਕਰੋ, ਉਹ ਕੰਮ ਨੂੰ ਵੱਡਾ ਕਰੋ। ਫਿਰ ਇੰਨਾ ਪੈਸਾ ਖਰਾਬ ਕਰਕੇ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਨਾਲੇ ਵੈਸੇ ਵੀ ਅੱਜ ਦੇ ਟਾਈਮ 'ਚ ਜਿਹੜੇ ਰਿਸ਼ਤੇ ਬਣੇ ਹੋਏ ਨੇ ਮਿਲਾਵਟੀ ਨੇ ਯਾਰ, ਕੋਈ ਹੈ ਹੀ ਨਹੀਂ, ਦਮ ਹੀ ਨਹੀਂ ਹੈ ਰਿਸ਼ਤਿਆਂ ਦੇ ਵਿੱਚ। ਹਰ ਬੰਦਾ ਸਵਾਰਥ ਭਾਲਦਾ ਹੈ। ਜ਼ਿਆਦਾਤਰ ਰਿਸ਼ਤੇ ਜਿਨ੍ਹਾਂ ਕਰਕੇ ਉਹ ਸਾਡੇ ਮੁੰਡੇ ਕਈ ਵਾਰੀ ਹੁੰਦੇ ਨੇ, ਮੈਂ ਤਾਂ ਤੇਰੇ ਨਾਲ ਸੱਚਾ ਇਸ਼ਕ ਕਰਦਾ, ਮੈਂ ਸੱਚਾ ਪਿਆਰ ਕਰਦਾ, ਤੂੰ ਮੇਰੀ ਚਾਂਦਣੀ ਹੈ, ਮੈਂ ਤੇਰੇ ਲਈ ਚੰਦ ਤਾਰੇ ਤੋੜ ਕੇ ਲਿਆ ਸਕਦਾ। ਅਗਲੀ ਜਦੋਂ ਚਲੇ ਜਾਂਦੀ ਹੈ। ਫਿਰ ਅਸੀਂ ਕਹਿੰਦੇ ਹਾਂ, ਲੈ ਮੇਰਾ ਚੰਦ ਵਿੱਚ ਦਾਗ ਹੀ ਪੈ ਗਿਆ ਯਾਰ, ਹੁਣ ਤਾਂ ਮੈਨੂੰ ਹਨੇਰਾ ਹੀ ਹਨੇਰਾ ਦਿਸਦਾ ਸਾਰੇ ਪਾਸੇ, ਹੁਣ ਮੈਨੂੰ ਦਿਨ 'ਚ ਚੈਨ ਨਹੀਂ ਆਉਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਫਿਰ ਇੱਦਾਂ ਦੀਆਂ ਗੱਲਾਂ ਕਰਦੇ ਹਾਂ, ਕਿਉਂਕਿ ਪਹਿਲਾਂ ਹੀ ਕਸਮਾਂ ਪਾ ਦੇ ਇੱਦਾਂ ਦੀਆਂ ਹਵਾ ਹੋਸ਼ੇਪਨ ਤੇ ਆੜੀ ਗੱਲਾਂ ਛੱਡੀਆਂ ਵੀ ਹੁੰਦੀਆਂ, ਫਿਰ ਨੀਂਦ ਆਉਣੀ ਕਿੱਥੋਂ ਹੈ? ਇਸ ਕਰਕੇ ਇੱਕ ਰਿਐਲਿਟੀ ਨਾਲ ਜੁੜੋ। ਜਦੋਂ ਰਿਐਲਿਟੀ ਨਾਲ ਜੁੜਦੇ ਆ ਨਾ ਅਸੀਂ, ਫਿਰ ਹੁੰਦਾ ਸਵਾਦ। ਅੱਜ ਕੱਲ੍ਹ ਬਿਨਾਂ ਪੈਸਿਆਂ ਤੋਂ ਤਾਂ ਕੋਈ ਰਿਸ਼ਤਾ ਨਹੀਂ ਬਣਦਾ। ਕੁੜੀ ਹਮੇਸ਼ਾ ਕਿਸੇ ਮੁੰਡੇ ਨਾਲ ਵਿਆਹ ਕਰਾਏਗੀ ਤੇ ਪੈਸਾ ਦੇਖ ਕੇ ਕਰਾਏਗੀ। ਜੇ ਕਿਸੇ ਪੱਲੇ ਕੁਝ ਹੈ ਹੀ ਨਹੀਂ, ਉਹਦੇ ਨਾਲ ਕਿਹੜੀ ਕੁੜੀ ਨੇ ਵਿਆਹ ਕਰਾਉਣਾ? ਉਹਦੇ ਵੱਲ ਤਾਂ ਕੋਈ ਆਂਟੀ ਤੱਕ ਨਹੀਂ ਦੇਖਦੀ। ਤੇ ਦੋਸਤੋ, ਇਸ ਕਰਕੇ ਗੱਲ ਕਰਦਾ, ਪੈਸਾ ਕਮਾਓ ਪਰ ਆਪਣੇ ਦਮ ਤੇ ਕਮਾਓ। ਬਾਹਰ ਜਾਓ, ਆਪਣੇ ਦਮ ਤੇ ਜਾਓ, ਕਿਸੇ ਦੇ ਆਸ ਤੇ ਨਾ ਜਾਓ।